ਰੁਕ ਜਾ, ਤੂੰ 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 ਆਪਦੇ ਸਗੇ ਪਿਓ ਦਾ ਨਾ।
ਕਿਉਂ ਨਹੀਂ ਬੰਦ ਕਰਨ ਅੰਦਰ? ਤੇਰੀ ਮਾਂ।
ਕੋਈ ਨਹੀਂ, ਕੋਈ ਨਹੀਂ।
ਤੇਰਾ ਪਿਓ ਖਲੋਤਾ ਕੱਲਾ।
ਕੋਈ ਗੱਲ
ਬੁਲਾ ਕਰੇ।
ਹੁਣੇ ਤੈਨੂੰ ਦੱਸ ਦੇਣਾ, ਤੈਨੂੰ ਹੁਣੇ ਦੱਸ ਦੇਣਾ।
ਕਰ ਤੂੰ ਵੀ ਥੋੜੀ ਜੀ, ਤੈਨੂੰ ਵੀ ਅਕਲ ਚਾਹੀਦੀ ਆ।
ਚੁੱਪ ਕਰ ਯਾਰ, ਤੇਰੇ ਨਾਲ ਤੇਰੇ ਨਾਲ ਨਹੀਂ ਕੋਈ ਗੱਲ, ਉਹਨਾਂ ਨਾਲ ਗੱਲ ਆ ਵੀਰ, ਤੇਰੇ ਨਾਲ ਨਹੀਂ ਗੱਲ ਯਾਰ। ਸੁੱਤਾ ਹੀ ਗੱਡੀ ਪਾਸ ਕਰੂਗਾ ਤੇ ਫੇਰ ਬੰਦ ਕਰਨਾ। ਤੂੰ ਮੈਨੂੰ ਦੱਸਣ ਡਿਆ, ਗੱਡੀ ਨੇ ਪਾਸ ਕੀਤੀ ਆ?
ਤੁਹਾਡੀ ਹੈ ਨਾ।
ਉਹ ਯਾਰ, ਉਹਨੇ ਪਾਸ ਕਰਨਾ ਗੱਡੀ, ਫੇਰ ਬੰਦ ਕਰਨਾ। ਕਿੱਦਾਂ ਬੰਦ ਕਰਨਾ?
ਆ ਗੱਡੀ ਕੱਢ।
ਸਰਦਾਰ, ਇੱਕ ਮਿੰਟ ਸਰਦਾਰ, ਗੱਲ ਸੁਣ, ਦੋ ਮਿੰਟ ਗੱਲ ਤੇ ਸੁਣ। ਇੱਕ ਤੂੰ ਗਲਤ ਆ, ਇੱਕ ਤੂੰ ਵੀਡੀਓ ਬਣਾਉਣੀ ਆ।
ਤੂੰ ਮੈਨੂੰ ਦੱਸ ਗਲਤ, ਤੂੰ ਤੂੰ ਕੌਣ ਹੈ ਗਲਤ? ਤੂੰ ਕੌਣ ਹੈ? ਤੂੰ ਕੌਣ ਗਲਤ ਵਾਲਾ? ਤੂੰ ਕੌਣ ਗਲਤ ਵਾਲਾ? ਤੂੰ ਕੌਣ ਗਲਤ ਵਾਲਾ?
ਆ ਵੀਡੀਓ ਵੇ।
ਨਹੀਂ, ਤੂੰ ਕੌਣ ਹੈ ਗਲਤ ਵਾਲਾ, ਦੱਸ ਮੈਨੂੰ। ਗੱਡੀ ਦਾ ਜਵਾਬਦਾਰ ਤੂੰ। ਸਵੇਰੇ ਦੱਸ ਦੀ, ਦੱਸ ਦਾਂਗੇ ਸਵੇਰੇ, ਦੱਸ ਦਾਂਗੇ, ਕੋਈ ਗੱਲ ਨਹੀਂ, ਸਵੇਰੇ ਦੱਸ ਦੀ।
ਆ ਵੀ ਵੀਡੀਓ।
ਤੂੰ ਵੇਖ ਲੈ, ਤੂੰ ਦੱਸ ਦੇ, ਦੱਸਣਾ।
ਤੇਰੇ ਅੱਗੇ ਨਾ ਮੈਂ ਚੂਹੇ ਨਾਲ ਬਣ ਕੇ ਸਿੱਧਾ ਗਿਆਨੀ ਤੇਰੀ।